ਮੰਮੀ ਨੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ। ਉਹਨਾਂ ਨੂੰ ਇੱਕ ਵਾਰੀ ਵੀ ਨਾ ਅਭੀ ਦੀ ਗਲਤੀ ਨਹੀਂ ਦਿਖੀ। ਇਹਨਾਂ ਨੂੰ ਚਾਹੀਦਾ ਸੀ ਅਭੀ ਦੀ ਗਲਤੀ ਮੰਨਦੇ ਤੇ ਮੇਰਾ ਹਾਲ ਚਾਲ ਪੁੱਛਦੇ। ਉਹ ਗੱਲ, ਜੇ ਮੈਂ ਪਿੱਛੋਂ ਦੁਖੀ ਆਈ ਆ ਤੇ ਅੱਗੇ ਵੀ ਮੈਨੂੰ ਦੁੱਖ ਹੀ ਮਿਲਣ ਡਏ ਆ। ਮੇਰੀ ਜ਼ਿੰਦਗੀ ਜਾਪਦਾ ਇਦਾਂ ਹੀ ਲੰਘ ਜਾਣੀ ਆ। ਚਲੋ, ਇਹਦੇ ਵਿੱਚ ਵੀ ਕੋਈ ਭਲਾ ਹੀ ਹੋਊਗਾ ਮੇਰਾ। ਜਿੱਥੇ ਰੱਬ ਰੱਖੇ ਉੱਥੇ ਰਹਿਣਾ ਹੀ ਪੈਂਦਾ ਕਹਿੰਦੇ।
ਵੇਖ ਲੋ, ਇਹਦੀ ਸੱਚਾਈ ਸਾਹਮਣੇ ਵੀ ਆ ਗਈ ਆ ਤੇ ਫੇਰ ਵੀ ਏਦਾਂ ਫਿਰਦੀ ਆ ਡੇਲੇ ਕੱਢ ਕੱਢ ਕੇ, ਜਿੱਦਾਂ ਸੰਧੂਰਿਆ ਹਾਥੀ ਫਿਰਦਾ ਵਾ। ਫੇਰ ਵੀ ਨਹੀਂ ਆਪਣੀਆਂ ਆਦਤਾਂ ਤੋਂ ਬਾਜ਼ ਆਉਂਦੀ ਵੀ ਮੇਰਾ ਕਿਹੜਾ ਕਿਹੜਾ ਕੰਮ ਹੋਇਆ ਤੇ ਕਿਹੜਾ ਕਿਹੜਾ ਨਹੀਂ ਹੋਇਆ।
ਗੱਲ ਏਦਾਂ ਵਾ, ਉਹਦਾ ਸੁਭਾਅ ਹੋ ਚੁੱਕਾ ਇਹੋ ਜਿਹਾ, ਉਹ ਨਹੀਂ ਬਦਲ ਸਕਦਾ, ਭਾਵੇਂ ਜੋ ਮਰਜ਼ੀ ਆਖੀ ਜਾ। ਤੇ ਤੂੰ ਆਪਣੇ ਸੁਭਾਅ ਨੂੰ ਹੁਣ ਬਦਲੀ ਕਰ, ਥੋੜਾ ਜਿਹਾ ਸੁਭਾਅ ਨੂੰ ਧੀਰਾ ਕਰ ਲਾ। ਚਲੋ ਪਿੱਛੇ ਜੋ ਹੋ ਗਿਆ ਚੰਗਾ ਹੋ ਗਿਆ। ਹੁਣ ਇਹ ਆ ਵੀ ਜੇ ਕੋਈ ਵੱਧ ਘੱਟ ਗੱਲ ਕਰੂਗੀ ਨਾ ਤੇ ਮੈਂ ਆਪੇ ਉਹਦੇ ਨਾਲ ਗੱਲ ਕਰ ਲੂੰਗਾ ਤੇ ਤੂੰ ਨਾ ਰੌਲੀ ਪਾਇਆ ਕਰ।
ਅੱਛਾ, ਮੈਂ ਚੁੱਪ ਕਰਕੇ ਤੇ ਸੁਣ ਲਿਆ ਕਰਾਂ, ਜੋ ਮੈਨੂੰ ਉਹ ਆਖੇ ਤੇ ਉਹੋ ਗੱਲ ਵੀ ਮੈਂ ਝੋਲੀ 'ਚ ਪਾ ਲਿਆ ਕਰਾਂ ਤੇ ਆਂਦੇ ਤੂੰ ਨਾ ਗਾੜੀਆਂ ਬੋਲਿਆ ਕਰ। ਇਹ ਥੋੜੀ ਗੱਲ ਵਾ, ਨੂੰਹਾਂ ਧੀਆਂ ਨੀ ਗਾੜੀ ਬੋਲਦੀਆਂ ਕਿ ਸੱਸ ਮਾਂ ਚੁੱਪ ਕਰ ਜੇ।
ਇਹ ਤੇ ਕੰਤੋ ਉਹਨੂੰ ਆਪ ਨੂੰ ਅਕਲ ਚਾਹੀਦੀ ਆ ਕਿ ਸਿਆਣੀ ਬਣੇ, ਪਰ ਸਿਆਣੇ ਆਖਿਆ ਗਧੇ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂਗਾ। ਜਿਹਾ ਉਹਨੂੰ ਆ ਲਿਆ ਤੇ ਤਿਹਾ ਨਾ ਆ ਲਿਆ। ਉਹ ਤੇ ਢੀਠ ਹੀ ਹੋ ਗਈ ਆ। ਬਾਰ-ਬਾਰ ਉਹ ਗੱਲਾਂ ਕਰਕੇ ਨਾ ਆਪਣਾ ਮਨ ਨਾ ਦੁਖੀ ਕਰੀਏ।
ਮਨ ਕਿੱਦਾਂ ਨਾ ਦੁਖੀ ਕਰੀਏ? ਕਿੰਨੀਆਂ ਵਧੀਕੀਆਂ ਕੀਤੀਆਂ ਇਹਨੇ, ਤੁਹਾਨੂੰ ਭੁੱਲ ਗਈਆਂ ਵਾ, ਮੈਨੂੰ ਨਹੀਂ ਨਾ ਭੁੱਲਦੀਆਂ। ਆ ਹੁਣ ਕੁੜੀ ਨੂੰ ਲੈਣ ਜਾਣਾ ਸੀ ਤੇ ਕਿੱਦਾਂ ਇਹਨੇ ਸੱਟ ਦਾ ਬਹਾਨਾ ਮਾਰ ਕੇ ਤੇ ਬਹਿ ਗਈ ਆ। ਕਿੰਨੇ ਦਿਨ ਹੋ ਗਏ ਆ, ਅਗਲੇ ਕੀ ਆਂਦੇ ਹੋਣਗੇ ਵੀ ਇਹਦੇ ਪਿੱਛੇ ਕੋਈ ਹੈ ਹੀ ਨਹੀਂਗਾ ਮਗਰ ਆਉਣ ਵਾਲਾ। ਤੁਸੀਂ ਆਪ ਵੀ ਸੋਚੋ ਨਾ। ਤੇ ਜੇ ਭਾਜੀ ਬਣਾਉਣੀ ਸੀ ਤੇ ਤਾਂ ਵੀ ਉਦਣ ਦਾ ਲੀੜਾ ਕੱਪੜਾ ਹੀ ਲਿਆ ਕੇ ਤੇ ਉਦਣ ਦਾ ਹੀ ਪੈ ਗਈ ਪਵਾੜੇ ਨੂੰ, ਫੜਿਆ ਇਹਨੇ ਸਾਨੂੰ। ਮੈਂ ਹੁਣ ਭਾਜੀਆਂ ਬਣਾਵਾਂ ਕਿ ਕੀ ਕੀ ਕਰਾਂ? ਮੈਂ ਤੇ ਆਨੀ ਆ ਵੀ ਦੂਜੇ ਹੀ ਲੱਡੂ ਬਣਾ ਲਈਏ, ਗੋਂਦਵੇਂ ਰਹਿਣ ਹੀ ਦਈਏ, ਉਹ ਨਹੀਂ ਹੁਣ ਬਣਨੇ। ਤੇ ਉਹ ਜਿਹੜਾ ਹਲਵਾਈ ਤੁਸੀਂ ਆਖ ਕੇ ਆਓ।
ਕੱਲ ਦਾ ਨਾ ਹੁਣ ਮੇਰਾ ਇੱਥੇ ਜੀ ਨਹੀਂ ਲੱਗਣ ਡਿਆ, ਮਨ ਨਾ ਉੱਡੂ ਉੱਡੂ ਕਰਨ ਡਿਆ ਵਾ। ਉਦਣ ਦਾ ਮੈਂ ਇੱਥੇ ਓਪਰਾ ਓਪਰਾ ਫੀਲ ਨਹੀਂ ਸੀ ਕੀਤਾ ਜਿੰਨਾ ਮੈਨੂੰ ਨਾ ਕੱਲ ਦਾ ਹੋਣ ਡਿਆ ਵਾ। ਤੇ ਮੰਮੀ ਨੂੰ ਵੀ 2 ਦਿਨ ਹੋ ਗਏ ਆ ਫੋਨ ਨਹੀਂ ਕੀਤਾ ਵੀ। ਕਹਿੰਦੇ ਸੀ ਤੈਨੂੰ ਲੈਣ ਆਉਣਾ ਵਾ ਤੇ ਲੈਣ ਵੀ ਨਹੀਂ ਆਏ, ਪਤਾ ਨਹੀਂ ਕੀ ਗੱਲ ਬਣੀ ਆ। ਆਪ ਹੀ ਫੋਨ ਲਾ ਕੇ ਨਾ ਹਾਲ ਚਾਲ ਪੁੱਛਦੀ ਆ, ਨਾਲੇ ਆਪਣਾ ਦੱਸਦੀ ਆ। ਮਾਂ ਤੇ ਮਾਂ ਹੀ ਹੁੰਦੀ ਆ ਨਾ।
ਟੈਨਸ਼ਨ ਕਿਉਂ ਲੈਣ ਡਈ ਆ? ਮੈਂ ਹਲਵਾਈ ਨੂੰ ਕਹਿ ਆਉਣਾ ਵਾ, ਉਹ ਮੈਨੂੰ ਚੰਗੀ ਤਰ੍ਹਾਂ ਜਾਣਦਾ ਵਾ, ਨਾਲੇ ਭਾਜੀ ਵੀ ਵਧੀਆ ਬਣਾਉਂਦਾ ਵਾ। ਤੇ ਤੂੰ ਇਹ ਦੱਸ ਵੀ ਬੂੰਦੀ ਦੇ ਬਣਾਉਣੇ ਆ ਨਾ?
ਆਹੋ, ਉਹ ਬਣਾਉਣੇ ਆ ਤੇ ਉਹਨੂੰ ਕਹਿਣਾ ਬੜੇ ਸੋਹਣੇ ਐਡੇ ਐਡੇ ਬਣਾਈਂ, ਪਹਿਲੀ ਭਾਜੀ ਆ। ਤੇ ਜੇ ਜਾਊਗੇ ਕਿਸੇ ਦੇ ਘਰ ਦੋ ਦੋ ਚਾਰ ਚਾਰ ਤੇ ਕਿਸੇ ਦੇ ਹੱਥ ਵੀ ਨਾ ਆਏ ਤੇ ਫਿਰ ਫਾਇਦਾ ਨਹੀਂ ਹੁੰਦਾ। ਤੇ ਮੈਂ ਆਹਨੀ ਆ ਵੀ ਲੀੜਾ ਕੱਪੜਾ ਤੇ ਲੈ ਆਂਦਾ ਵਾ, ਤੇ ਚੱਲ ਬਾਕੀ ਜਿਹੜੀ ਕੋਈ ਚੀਜ਼ ਵਾ ਨਾ, ਕੁੜੀ ਨੂੰ ਪੁੱਛ ਲਾਂਗੇ, ਜੋ ਆਖੂ ਫਿਰ ਰਾਹ ਚੋਂ ਲੈ ਲਾਂਗੇ। ਤੇ ਗੱਡੀਆਂ ਤੇ ਸਾਡੇ ਘਰ ਦੋ ਖਲੋਤੀਆਂ ਵਾ, ਤੇ ਪਰ ਇਹ ਆ ਕੋਈ ਗੱਡੀ ਚਲਾਉਣ ਵਾਲਾ ਨਹੀਂਗਾ, ਜਾਂ ਤੇ ਕੋਈ ਗੱਡੀ ਚਲਾਉਣ ਨੂੰ ਡਰਾਈਵਰ ਕਹਿ ਲਈਏ ਤੇ ਜਾਂ ਗੱਡੀ ਕਿਰਾਏ ਤੇ ਕਹਿ ਲਈਏ।
ਵੇਖਾਂ ਕਿੱਦਾਂ ਨਾ ਦੋਵਾਂ ਜੀਆਂ ਦੀਆਂ ਸਲਾਹਾਂ ਹੋਣ ਡਈਆਂ ਵਾ, ਕਿੱਦਾਂ ਮੇਰੇ ਬਰਖਲਾਫ ਡੈਡੀ ਦੇ ਕੰਨ ਭਰਨ ਡਈ ਆ। ਮੈਂ ਕੁੜੀ ਕੋ ਜਾਣਾ ਵਾ, ਗੱਡੀ ਕਰ ਲਾ, ਤੈਨੂੰ ਮੈਂ ਗੱਡੀ ਕਰਕੇ ਦਊਂਗੀ। ਇਹ ਆਂਦੀ ਹੋਣੀ ਆ, ਏਸੀ ਲੱਗਾ ਹੋਣਾ ਵਾ ਤੇ ਗਰਮੀ ਬੜੀ ਆ, ਏਸੀ ਵਾਲੀ ਗੱਡੀ 'ਚ ਜਾਊਂਗੀ। ਮਾਤਾ, ਗੱਡੀ ਤੇ ਐਉਂ ਕਰਦੀ ਫਿਰਦੀ ਆ ਜਿੱਦਾਂ ਆਪਣੀ ਕਮਾਈ 'ਚੋਂ ਪੈਸੇ ਲਾਉਣੇ ਆ, ਤੇ ਮੇਰੇ ਬੰਦੇ ਦੇ ਪੈਸੇ ਲਾਉਣੇ ਆ ਨਾ।
ਉਹ ਤੁਸੀਂ ਜਾਣ ਵਾਲੀਆਂ ਤੇ ਬਣੋ, ਡਰਾਈਵਰ ਖੁਣੋਂ ਨਹੀਂ ਗੱਲ ਰਹਿ ਚੱਲੀ। ਡਰਾਈਵਰ ਕੋਈ ਨਾ ਕੋਈ ਲੱਭ ਹੀ ਲੈਣਾ, ਝੋਨੇ ਝਾਨੇ ਲੱਗ ਗਏ ਆ, ਮੁੰਡੇ ਤੇ ਸਾਰੇ ਵਿਹਲੇ ਹੀ ਆ, ਤੁਰੇ ਫਿਰਦੇ, ਜਿਹਨੂੰ ਆਖਿਆ ਉਹਨੇ ਤੁਰ ਪੈਣਾ ਵਾ।
ਜਾਣ ਵਾਲੀਆਂ ਤੁਸੀਂ ਕਿਹਨੂੰ ਆਖਣ ਡਏ ਬਣੋ? ਮੈਂ ਹੀ ਆ ਨਾ ਉਦਣ ਦੀ ਭੱਜੀ ਫਿਰਨ ਡਈ। ਉਹਨੂੰ ਕਿਹਾ ਤੇ ਉਹਨੇ ਕੀ ਪਤਾ ਭੈਣ ਨੇ ਜਾਣਾ ਕਿ ਨਹੀਂ ਜਾਣਾ। ਉਹ ਤੇ ਉਹ ਤਾਂ ਲੀੜਿਆਂ ਵੱਲ ਵੇਖ ਕੇ ਹੀ ਉਦਣ ਦੀ ਸੜ ਗਈ ਆ, ਤੇ ਜਾਣ ਨੂੰ ਉਹਨੇ ਸਿੱਧਾ ਮੂੰਹ ਕਰਨਾ ਵਾ? ਉਹਨੇ ਕਈ ਗੱਲਾਂ ਸੁਣਾਉਣੀਆਂ ਵਾ। ਮੈਂ ਤੇ ਕਹਿ ਲੂੰਗੀ, ਉਹਨੂੰ ਵੀ ਪਤਾ ਵੀ ਜਾਣਾ। ਲੋਕਾਂ ਦੀਆਂ ਭਰਜਾਈਆਂ ਅਗਾੜੀ ਹੋ ਹੋ ਕੇ ਕੰਮ ਕਰਦੀਆਂ, ਆਹ ਕਰ ਲਈਏ, ਆਹ ਕਰ ਲਈਏ, ਅੱਜ ਉਹਨੂੰ ਲੈ ਆਈਏ, ਅੱਜ ਉਹ ਫੇਰਾ ਪਾਉਣ ਆ ਜਾਣ। ਉਹਨੇ ਇੱਕ ਦਿਨ ਵੀ ਆਖਿਆ ਵਾ ਕਿਤੇ ਵੀ ਕੁੜੀ ਨਹੀਂ ਆਈ ਤੇ ਚੱਲ ਹਾਂ ਮਿਲ ਹੀ ਆਈਏ? ਮੈਂ ਹੀ ਮਿਲ ਆਵਾਂ ਜਾ ਕੇ, ਹੋਰ ਥਾਂ ਜਿੱਥੇ ਮਰਜ਼ੀ ਜਾ ਸਕਦੀ ਆ।
ਵਿਛੋੜਾ ਮੈਂ ਝੱਕਣ ਡਈ ਆ ਤੇ ਬੁਰੀ ਵੀ ਬਣ ਡਈ ਆ। ਇਹਦਾ ਕਰਕੇ ਬੁਰੀ ਬਣਦੀ ਆ ਵੀ ਜੇ ਚਾਰ ਪੈਸੇ ਬਚ ਜਾਣਗੇ ਤੇ ਘਰ ਕੰਮ ਆ ਜਾਣਗੇ, ਕਿਤੇ ਮੁੰਡੇ ਨੂੰ ਕਿਸੇ ਬੰਨੇ ਲਾਵਾਂਗੇ। ਕਰ ਲਾ ਮਾਤਾ ਤੂੰ ਤਿਆਰੀਆਂ ਕੁੜੀ ਕੋ, ਤੇ ਜਾਣ ਤੈਨੂੰ ਮੈਂ ਵੀ ਨਹੀਂ ਦਿੰਦੀ।
ਮੰਮੀ ਤੇ ਮੇਰੇ ਕਰਕੇ ਨਾ ਭਾਬੀ ਨਾਲ ਲੜ ਵੀ ਪੈਂਦੇ ਹੁੰਦੇ ਸੀ, ਪਰ ਇੱਥੇ ਸੱਸ ਸੱਸ ਮਾਂ ਨਹੀਂ ਬਣ ਸਕੀ ਵੀ। ਇੱਕ ਵਾਰੀ ਨਹੀਂ ਕਿਹਾ ਕਿ ਕਵਲ ਪੁੱਤ ਤੂੰ ਸਹੀ ਆ। ਜੇ ਨਿਆਣੇ ਨੂੰ ਸਾਂਭਣ ਦੀ, ਉਹਦੀ ਪਰਵਰਿਸ਼ ਕਰਨ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ, ਤੇ ਝਿੜਕਣ ਝੰਬਣ ਦੀ ਵੀ ਤੇ ਦੇਣੀ ਚਾਹੀਦੀ ਆ ਨਾ। ਜੇ ਮੈਨੂੰ ਮਾਂ ਬਣਾ ਕੇ ਲਿਆਏ ਆ ਤੇ ਸਾਰੇ ਹੱਕ ਮਿਲਣੇ ਚਾਹੀਦੇ ਆ। ਪਿਆਰ ਵੀ ਕਰ ਤੇ ਗੁੱਸੇ ਨਾਲ ਉਹਨੂੰ ਮਾਸਾ ਮੋਟਾ ਦਬਕ ਵੀ, ਗਲਤੀ ਤੋਂ ਤੇ ਨਿਆਣੇ ਨੂੰ ਝਿੜਕਣਾ ਹੀ ਪੈਂਦਾ ਵਾ। ਪਰ ਚੱਲ ਛੱਡ ਮਨਾ, ਜਿੰਨਾ ਉਹਨਾਂ ਗੱਲਾਂ ਵੱਲ ਧਿਆਨ ਦੇਏਂਗੀ ਨਾ, ਓਨੀ ਜ਼ਿਆਦਾ ਟੈਨਸ਼ਨ ਵਧਣੀ ਆ। ਮੰਮੀ ਨੂੰ ਫੋਨ ਲਾਉਣੀ ਆ ਤੇ ਆਪਣੇ ਦਿਲ ਦਾ ਹਾਲ ਚਾਲ ਦੱਸਦੀ ਆ। ਬਹੁਤ ਜ਼ਿਆਦਾ ਪਰੇਸ਼ਾਨੀ ਆਈ ਜਾਣ ਡਈ ਮਨ ਨੂੰ।
ਸਿਆਣਿਆਂ ਆਖਿਆ, ਬਿਨਾਂ ਅਕਲ ਤੋਂ ਦੁੱਧ ਨੂੰ ਜਾਗ ਨਹੀਂ ਲੱਗਦੀ। ਜੇ ਇਹਨੂੰ ਅਕਲ ਹੋਵੇ ਤੇ ਏਦਾਂ ਹੀ ਕਰੇ? ਇਹਨੇ ਤਾਂ ਸਾਡੇ ਘਰ ਦਾ ਮੂੰਹ ਦੂਜੇ ਬੰਨੇ ਲਾ ਤਾ ਵਾ।
ਉਹ ਐਵੇਂ ਤੇ ਨਹੀਂ ਸਿਆਣਿਆਂ ਆਖਿਆ, ਮੁੜ ਕੋੜ ਖੋਤੀ ਬੋਹੜ ਥੱਲੇ। ਬਥੇਰਾ ਇਹਨੂੰ ਗਲ ਨਾਲ ਲਾਈਦਾ, ਪਰ ਇਹ ਨਹੀਂ ਲੱਗਣ ਵਾਲੀ ਤੇ ਨਾ ਇਹਨੇ ਲੱਗਣਾ ਹੀ ਆ। ਹਾਏ, ਅੰਦਰ ਜਾਪਦਾ ਫੋਨ ਆਉਣ ਡਿਆ ਵਾ, ਕਵਲ ਦਾ ਨਾ ਹੋਏ। ਕਿੰਨੇ ਦਿਨ ਹੋਏ ਫੋਨ ਮੈਂ ਵੀ ਨਹੀਂ ਕੀਤਾ, ਐ ਬਿਪਤਾ ਚ ਪਈ ਰਹੀ ਆ। ਤੇ ਵੇਖਾਂ ਭਲਾ, ਸ਼ਾਇਦ ਉਹਦਾ ਹੀ ਹੋਏ ਕੁੜੀ ਦਾ।
ਉਹਦਾ ਸਰਦਾਰ ਦਾ ਫੋਨ ਵੱਜਣ ਡਿਆ ਤੇ ਆਪ ਖਰੇ ਕਿੱਥੇ ਉੱਜੜੀ, ਕਿੱਥੇ ਗਈ। ਚੱਲ ਚੁੱਕ ਲੈਨੀ ਆ, ਵੇਖੀ ਜਾਊ। ਇਹੋ ਹੀ ਕਹਿਣਾ ਵੀ ਚੁੱਕ ਲਿਆ ਵਾ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਵਾ? ਅਰੇ ਮੇਰੀ ਧੀ ਦਾ ਫੋਨ ਵਾ।
ਹਾਂਜੀ, ਵਧੀਆ, ਠੀਕ ਠਾਕ ਆ, ਤੁਸੀਂ ਦੱਸੋ, ਤੁਸੀਂ ਠੀਕ ਜੇ?
ਹਾਂ, ਠੀਕ ਠਾਕ ਆ ਪੁੱਤ, ਤੂੰ ਤੇ ਜਾ ਕੇ ਚੇਤਾ ਹੀ ਭੁਲਾ ਲਿਆ ਕਿਤੇ।
ਬਸ ਮੰਮੀ, ਏਦਾਂ ਹੀ ਨਿੱਕੇ ਨਿੱਕੇ ਘਰ ਦੇ ਕੰਮ ਕਰਦਿਆਂ ਦਿਹਾੜੀ ਲੰਘ ਜਾਂਦੀ ਤੇ ਲੱਗਾ ਹੀ ਨਹੀਂ ਫੋਨ ਮੇਰੇ ਕੋਲ। ਡੈਡੀ ਹੋਣੀ ਠੀਕ ਠਾਕ ਆ? ਭਾਬੀ ਜੀ ਠੀਕ ਆ?
ਸਭ ਠੀਕ ਠਾਕ ਵਾ। ਤੇਰਾ ਜੀ ਲੱਗਾ ਵਾ?
ਹਾਂਜੀ ਮੰਮੀ, ਲੱਗਾ।
ਤੇ ਰੋਣ ਕਿਉਂ ਡਈ ਆ? ਏਦਾਂ ਕਿਉਂ ਕਰਨ ਡਈ ਆ?
ਮੰਮੀ ਬਸ।
ਤਾਂ ਵੀ ਕੀ ਹੋਇਆ ਵਾ?
ਮੰਮੀ, ਜੇ ਤੁਸੀਂ ਪੁੱਛਦੇ ਆ ਤੇ ਦੱਸ ਦਿੰਨੀ ਆ, ਮੈਂ ਤੁਹਾਡੇ ਤੋਂ ਬਿਨਾਂ ਹੋਰ ਕਿਹਨੂੰ ਦੱਸਣਾ ਵਾ? ਇਹ ਤੇ ਨਾ ਅਭੀ ਜਿਹੜਾ ਵਾ ਮੇਰੇ ਨਾਲ ਚੰਗਾ ਨਹੀਂ ਸਲੂਕ ਕਰਦਾ। ਜੇ ਮੈਂ ਉਹਨੂੰ ਰੋਟੀ ਪਾ ਕੇ ਦਿੰਨੀ ਆ ਤੇ ਚੁੱਕ ਕੇ ਥਾਲੀ ਮੇਰੇ ਅੱਗੇ ਮਾਰਦਾ ਵਾ। ਕਦੀ ਕਹਿੰਦਾ ਮੈਨੂੰ ਆਹ ਸਬਜ਼ੀ ਚਾਹੀਦੀ, ਕਦੀ ਲੀੜਾ ਨਹੀਂ ਚੰਗਾ ਧੋਤਾ ਵੀ। ਹੋਰ ਤੇ ਹੋਰ ਕੱਲ ਉਹਨੇ ਮੇਰੇ ਮੱਥੇ ਦੇ ਵਿੱਚ ਗਲਾਸ ਮਾਰਿਆ ਕਿ ਪਾਣੀ ਗਰਮ ਆ।
ਆਹ ਤੇਰੇ ਮੱਥੇ 'ਚ ਗਲਾਸ ਮਾਰਿਆ? ਇਹ ਕਿੱਦਾਂ ਦੀ ਗੱਲ ਹੋਈ? ਇਹ ਅਭੀ ਨੂੰ ਕੀ ਸਿਖਾ ਲਿਆ ਵਾ?
ਜੇ ਮੈਂ ਮੰਮੀ ਨੂੰ ਦੱਸਿਆ ਤੇ ਮੰਮੀ ਨੇ ਵੀ ਅੱਗੇ ਮੈਨੂੰ ਬੜਾ ਝਿੜਕਿਆ। ਇਹ ਨਹੀਂ ਕਿ ਅਭੀ ਨੂੰ ਕੁਛ ਕਵਾਂ ਵੀ, ਉਹਨੂੰ ਉਹਦੀ ਆਦਤ ਸੁਧਾਰਾਂ, ਉਲਟਾ ਮੇਰੇ ਦੁਆਲੇ ਹੋਏ ਮੈਨੂੰ ਹੀ ਗਾਲਾਂ ਕੱਢੀ ਜਾਣ। ਮੰਮੀ, ਮੇਰਾ ਨੀ ਇੱਥੇ ਜੀ ਲੱਗਦਾ ਵੀ, ਮੈਂ ਤੇ ਬੜੀ ਫਸ ਗਈ ਆ। ਮੈਨੂੰ ਦੱਸੋ ਹੁਣ ਮੈਂ ਕੀ ਕਰਾਂ ਵੀ?
ਪੁੱਤ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ ਵੀ ਜੀ ਨਹੀਂ ਲੱਗਦਾ, ਜੀ ਤੇ ਲਾਉਣਾ ਹੀ ਪੈਣਾ ਵਾ। ਜਿੱਦਣ ਪੁੱਤ ਤੈਨੂੰ ਲੈਣ ਆਉਣਾ ਨਾ, ਤੇਰੀ ਸੱਸ ਨਾਲ ਗੱਲ ਕਰਾਂਗੇ।
ਨਹੀਂ ਨਹੀਂ ਮੰਮੀ, ਤੁਸੀਂ ਉਹਨਾਂ ਨਾਲ ਕੋਈ ਗੱਲ ਨਾ ਕਰਿਓ ਵੀ, ਉਹਨਾਂ ਨੇ ਕਹਿਣਾ ਹਜੇ ਕੱਲ ਵਿਆਹੀ ਆਈ ਆ ਤੇ ਆਪਣੀ ਮਾਂ ਨੂੰ ਚਿੱਠੇ ਤਾਰਨ ਵੀ ਡੈ ਪਈ, ਆਪਣੀ ਮਾਂ ਨੂੰ ਦੱਸਣ ਵੀ ਡੈ ਪਈ ਆਪਣੇ ਘਰ ਦੀਆਂ। ਇਹਨੂੰ ਕੋਈ ਹੈ ਹੀ ਨਹੀਂ ਆ ਕਿ ਕਿੱਦਾਂ ਓਹਲੇ ਛਿਪੇ ਰੱਖੀਦੇ ਆ, ਨਿਆਣੇ ਦੀਆਂ ਗੱਲਾਂ ਵਾ ਇਹ।
ਤੇ ਪੁੱਤ, ਮੈਂ ਛੇਤੀ ਨਾਲ ਤੇ ਨਹੀਂ ਪੁੱਛ ਲੈਣਾ ਵੀ ਮੈਂ ਠਾਹ ਸੋਟਾ ਮਾਰ ਦੇਣਾ ਵਾ, ਮੈਂ ਕਿਸੇ ਵੱਲ ਨਾਲ ਹੀ ਪੁੱਛੂੰਗੀ।
ਆਹ ਕੰਮ ਤੇ ਮੈਂ ਫੇਰ ਵੀ ਕਰ ਲੂੰਗੀ, ਪਹਿਲਾਂ ਇਦਾਂ ਕਰਦੀ ਆ, ਪੈਸੇ ਸਾਂਭ ਆਵਾਂ, ਇਹ ਨਾ ਹੋਵੇ ਡੈਡੀ ਮੇਰੇ ਕੋਲ ਬਹਾਨੇ ਨਾਲ ਫੇਰ ਕਢਾ ਲੇ ਵੀ ਤੂੰ ਤਾਂ ਸਾਡੇ ਕੋਲ ਭੱਜ ਨਾ ਲਏ ਸੀ।
ਮੰਮੀ, ਜੇ ਮੇਰਾ ਆਪਣਾ ਬੱਚਾ ਹੁੰਦਾ ਤੇ ਉਹਨੂੰ ਵੀ ਮੈਂ ਝਿੜਕਣਾ ਸੀ। ਮੈਂ ਤੇ ਬਸ ਮਾੜਾ ਜਿਹਾ ਡਰਾਵਾ ਹੀ ਦਿੱਤਾ ਸੀ ਕਿ ਇੰਨੀ ਬਦਤਮੀਜ਼ੀ ਨਾ, ਜ਼ਿਆਦਾ ਹੀ ਉਹਨੂੰ ਤੇ ਕੂਣ ਬੋਲਣ ਦੀ ਆਦਤ ਮਾਸਾ ਜਿੰਨੀ ਨੀ ਚੰਗੀ ਹੈਗੀ ਵੀ।
ਚੱਲ ਕੋਈ ਗੱਲ ਨਹੀਂ ਪੁੱਤ, ਏਦਾਂ ਨਾ ਕਰ, ਉਹ ਵੀ ਤੇਰਾ ਹੀ ਆ ਬੱਚਾ, ਉਹ ਹੋਰ ਕਿਸੇ ਦਾ ਨਹੀਂਗਾ ਹੁਣ।
ਉਹ ਤੇ ਚੱਲ ਗੱਲ ਠੀਕ ਆ, ਤੁਸੀਂ ਤੇ ਮੈਨੂੰ ਲੈਣ ਆਉਣਾ ਸੀ ਤੇ ਆਏ ਕਿਉਂ ਨਹੀਂ ਸੀ?
ਪੁੱਤ, ਆਉਣਾ ਤੇ ਹੈਗਾ ਸੀ, ਅਸੀਂ ਤੇ ਲੀੜਾ ਲੱਤਾ ਲੈਣ ਗਏ ਤੇ ਆਉਂਦਿਆਂ ਨੂੰ ਉਹ ਸੱਟ ਲਵਾ ਕੇ ਬੈਠੀ।
ਸੱਟ ਲੱਗ ਗਈ ਸੀ ਭਾਬੀ ਜੀ ਦੇ?
ਨੀ ਸੱਟ ਸੁੱਟ ਕੀ ਲੱਗਣੀ ਸੀ, ਤੈਨੂੰ ਮੈਂ ਕੀ ਦੱਸਾਂ, ਉਹ ਗੱਲ ਪਖੰਡ ਕਰਕੇ ਤੇ ਬੈਠੀ, ਆਉਂਦਿਆਂ ਨੂੰ ਪੈਰ ਵੀ ਬੱਧਾ ਤੇ ਹੱਥ ਵੀ ਬੱਧਾ। ਤੇ ਮੈਂ ਵੀ ਫਿਰ ਆਪਣਾ ਪਲਾਨ ਖੇਡਿਆ, ਮੈਂ ਰਿੱਧੀਆਂ ਸੇਵੀਆਂ, ਉਹਦੇ ਵਿੱਚ ਫਿਰ ਮੈਂ ਸੋਡਾ ਪਾ ਕੇ ਦਿੱਤਾ ਮਾਸਾ, ਫੇਰ ਭੁੜਕਦੀ ਫਿਰੇ, ਫੇਰ ਜਾਵੇ ਮਿੰਟਾਂ ਚ ਉਹਦੀ, ਫੇਰ ਇਹਦਾ ਝੂਠ ਫੜਿਆ ਗਿਆ।
ਹਾਂ ਹਾਏ ਮਾਤਾ, ਮੈਂ ਤੇ ਸੋਚਿਆ ਵੀ ਸ਼ਾਇਦ ਨਾ ਪਾਣੀ ਦਾ ਵਾਧਾ ਘਾਟਾ ਹੋ ਗਿਆ ਤੇ ਮੇਰਾ ਪੇਟ ਖਰਾਬ ਹੋ ਗਿਆ। ਮੈਂ ਤੇ ਆ ਤੇਰੇ ਕੋਲ ਸੱਚੀ ਸੁਣ ਲਿਆ ਵੀ ਤੂੰ ਮੇਰੀਆਂ ਸੇਵੀਆਂ 'ਚ ਕੁਝ ਰਲਾਇਆ ਸੀ ਤੇ ਮੇਰਾ ਗਰਮੀ 'ਚ ਬੁਰਾ ਹਾਲ ਹੋ ਗਿਆ, ਇੰਨਾ ਮੇਰਾ ਪੇਟ ਖਰਾਬ ਹੋਇਆ ਈ ਓ। ਤੇ ਤੂੰ ਹੁਣ ਆਪਣੀ ਧੀ ਨੂੰ ਬੜੀਆਂ ਚਾਂਬੜੀਆਂ ਪਾਪਾ ਦੱਸਣ ਡਈ ਆ, ਮੈਂ ਪਲਾਨ ਕੀਤਾ ਸੀ, ਮੈਂ ਪਲਾਨ ਕੀਤਾ ਸੀ। ਕਰ ਲਾ ਮਾਤਾ ਜਿੰਨੀਆਂ ਕਰਨੀਆਂ। ਉਹ ਵੀ ਬੜੀ ਖੁਸ਼ ਹੋ ਸੁਣਦੀ ਹੋਣੀ ਆ ਨਾ ਵੀ ਭਾਬੀ ਨੂੰ ਮੰਮੀ ਤੂੰ ਇਦਾਂ ਕੀਤਾ। ਮਾਤਾ, ਜੇ ਤੁਹਾਨੂੰ ਮਾਵਾਂ ਧੀਆਂ ਨੂੰ ਨਾ ਖੂਨ ਦੇ ਅੱਥਰੂ ਨਾ ਰਵਾਏ ਤੇ ਮੈਨੂੰ ਕਿਹਨੇ ਰਾਜ ਕਹਿਣਾ ਵਾ।
ਪਹਿਲਾਂ ਭਾਬੀ ਵੇਖ ਲਓ ਮੇਰੇ ਨਾਲ ਕਿੰਨਾ ਕੁ ਕਰਦੇ ਹੁੰਦੇ ਸੀ ਤੇ ਹੁਣ ਇਹ ਤੁਹਾਡੇ ਨਾਲ ਵੀ ਲੱਗ ਪਏ ਆ। ਇਹ ਨਿੱਕੇ ਦਾ ਕੋਈ ਲਿਹਾਜ਼ ਹੀ ਨਹੀਂ ਹੈਗਾ ਵੀ।
ਕੋਈ ਗੱਲ ਨਹੀਂ, ਤੂੰ ਡਰਦੀ ਹੈ ਨਾ, ਮੈਂ ਨਹੀਂ ਡਰਦੀ। ਮੈਂ ਵਧੀਆ ਪਲਾਨ ਖੇਡਿਆ, ਤੈਨੂੰ ਮੈਂ ਦੱਸਣ ਤੇ ਡਈ ਆ। ਫੇਰ ਤੇ ਨੱਠੀ ਫਿਰੇ ਉਹਦੇ ਗਾੜੀਓਂ ਆਵੇ, ਇਹਨੂੰ ਨਹੀਂ ਪਤਾ ਵੀ ਮੰਮੀ ਵੇਖਣ ਡਈ ਆ ਤੇ ਮੈਂ ਉਹਲੇ ਹੋ ਕੇ ਵੇਖਣ ਡਈ ਹਾਂ। ਤੇ ਚੱਲ ਕੋਈ ਗੱਲ ਨਹੀਂ ਪੁੱਤ, ਬਹੁਤੀਆਂ ਗੱਲਾਂ ਕੀ ਕਰਨੀਆਂ ਫੋਨ ਤੇ। ਤੇ ਅਸੀਂ ਆ ਹੀ ਜਾਣਾ ਤੇਰੇ ਕੋਲ, ਆਣ ਕੇ ਤੈਨੂੰ ਮੈਂ ਸਾਰੀ ਗੱਲਬਾਤ ਦੱਸੂਗੀ ਜੋ ਜੋ ਹੋਇਆ ਵਾ ਇਹਦੇ ਨਾਲ। ਹੁਣ ਨਾ ਮੈਨੂੰ ਤੇ ਲੱਗਦਾ ਵੀ ਕਦੀ ਵੀ ਝੂਠਾ ਕੰਮ ਇਹ ਕਰੂਗੀ।
ਚਲੋ ਠੀਕ ਆ ਫਿਰ ਮੰਮੀ, ਚੰਗਾ।
ਚੰਗਾ ਪੁੱਤ, ਕੋਈ ਨੀ, ਤੂੰ ਆਪਣਾ ਖਿਆਲ ਰੱਖ ਤੇ ਤਾਂ ਮਨ ਨਾ ਹੌਲਾ ਕਰਿਆ ਕਰ, ਕੋਈ ਗੱਲ ਨਹੀਂ।
ਚੰਗਾ।
ਆ ਲਓ ਪਾਣੀ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ ਵੀ ਰਾਜ ਨੂੰ ਜਿਹੜੇ ਪੈਸੇ ਦਿੱਤੇ ਆ ਨਾ, ਉਹ ਲਓ ਉਹਦੇ ਕੋਲ। ਉਹਨੇ ਕਿਸੇ ਦੇ ਨੀ ਗੇ ਦੇਣੇ ਤੇ ਨਾ ਉਹਨੂੰ ਕੋਈ ਸੱਟ ਲੱਗੀ ਆ। ਐਵੇਂ ਘਰ ਦੇ ਵਿੱਚ ਹੀ ਨਾ ਠੱਗੀਆਂ ਠੋਰੀਆਂ ਜੀਆਂ ਮਾਰਦੀ ਰਹਿੰਦੀ ਆ ਤੇ ਕਦੀ ਆਂਦੀ ਮੇਰੇ ਭਰਾ ਨੇ ਦਿੱਤੇ, ਕਦੀ ਆਂਦੀ ਮੈਂ ਉਹ ਗਵਾਂਢੀ ਮੁੰਡੇ ਕੋਲ ਲਏ ਆ। ਕਿਸੇ ਕੋ ਨਹੀਂ ਲਏ ਨੇ, ਆਪਣੀ ਮੁੱਠੀ 'ਚ ਘੁੱਟ ਲੈਂਦੀ ਆ। ਸਾਂਝੇ ਘਰਾਂ 'ਚ ਇਹੋ ਜਿਹੇ ਕੰਮ ਨਹੀਂ ਚੱਲਦੇ ਹੁੰਦੇ।
ਗੱਲ ਤੇ ਤੇਰੀ ਵਾਕਿਆ ਠੀਕ ਆ। ਇਹ ਝੂਠ ਬੋਲ ਕੇ ਪੈਸੇ ਲਏ ਆ ਇਹਨੇ ਕਿਤੇ। ਉਹ ਇਹਦਾ ਭਰਾ ਤੇ ਕਿਤੇ ਮੋਈ ਮੱਖੀ ਨਾ ਛੱਡੇ ਤੇ ਆਂਦੀ ਆ ਇਹ ਉਹਦੇ ਕੋਲ ਲਏ ਆ। ਉਹਨੂੰ ਆਖਦਾ ਮੈਂ ਜਾ ਕੇ ਵੀ ਉਹ ਪੈਸੇ ਜਿਹੜੇ ਉਦੋਂ ਆਏ ਝੂਠ ਬੋਲ ਕੇ ਲਏ ਨਾ, ਉਹ ਦੇ ਤੇ ਮੈਂ ਲਵਾਵਿਆਂ ਦਵਾਂ। ਮੁੰਡੇ ਦੀ ਤਨਖਾਹ ਜ਼ਰੂਰ ਬਰਬਾਦ ਕਰਨੀ ਆ।
ਉਹ ਤੇ ਗੱਲ ਵਾ, ਇਹਨੂੰ ਪਤਾ ਵੀ ਹੁਣ ਮੁੰਡਾ ਨਹੀਂ ਪਾਉਂਦਾ, ਇਹ ਸਾਡੇ ਕੋਲ ਝੂਠ ਬੋਲੀ ਜਾਂਦੀ ਆ। ਇਹਦੇ ਕੋਲ ਪੈਸੇ ਕਢਾਓ ਜਿੱਦਾਂ ਮਰਜ਼ੀ ਕਢਾਓ, ਮੁੰਡੇ ਦੀ ਰਕਮ ਨਹੀਂ ਗੀ ਛੇੜਨੀ। ਤੇ ਇਹੋ ਹੀ ਆਪਾਂ ਉਹਨਾਂ ਨੂੰ ਦਿੰਨੇ ਆ ਲਾਉਣ ਵਾਲਿਆਂ ਨੂੰ।
ਆ ਲੈ ਫੜ ਗਲਾਸ ਤੇ ਮੈਂ ਜਾਨਾ ਵਾਂ। ਚੰਗਾ ਹੋ ਗਿਆ ਤੂੰ ਚੇਤਾ ਕਰਾਤਾ। ਉਹ ਮੈਂ ਜਾ ਕੇ ਲੈਣਾ ਨਾ ਹੁਣੇ ਪੈਸੇ ਉਹਦੇ ਕੋਲੋਂ।
ਨਹੀਂ ਜਾਓਗੇ, ਸਾਨੂੰ ਤੇ ਕਦੇ 1 ਰੁਪਈਆ ਨਹੀਂ ਖਰਚਣ ਦਿੰਦੀ। ਕਿਹੜੇ ਹਾਲਤ ਮੇਰੀ ਕੁੜੀ ਨਾਲ ਕਰਦੇ ਜਾਈ ਆ ਤੇ ਹੁਣ ਇਹ ਰਕਮਾਂ ਦੀਆਂ ਰਕਮਾਂ ਲੈ ਲੈ ਕੇ ਤੇ ਮੁੱਠੀਆਂ 'ਚ ਲੈ ਲੈ ਕੇ ਤੇ ਬਹਿੰਦੀ ਜਾਣ ਡਈ। ਲਿਆਓ।
ਮੈਂ ਲੈ ਆਉਣਾ ਵਾ, ਮੈਂ ਵੀ ਕਿਹੜੇ ਰਹਿਣ ਦੇਣੇ ਇਹਦੇ ਵੱਲ।
ਹੁਣ ਨਾ ਮੈਂ ਕਿਹੜੀ ਸਕੀਮ ਲਾਵਾਂ ਵੀ ਮਾਤਾ ਨੂੰ ਨਾ ਇੱਟ ਦਾ ਜਵਾਬ ਪੱਥਰ ਨਾ ਦਵਾਂ।
ਰਾਜ।
ਹਾਂਜੀ ਡੈਡੀ ਜੀ।
ਹੁਣ ਤੂੰ ਚੰਗੀ ਭਲੀ ਠੀਕ ਠਾਕ ਆ, ਹੁਣ ਉੱਠ ਕੇ ਕੋਈ ਕੰਮ ਧੰਦਾ ਕਰ ਲਿਆ ਕਰ। ਉਹ ਬੁੱਢੇ ਬਾਰੇ ਹੁਣ ਵੀ ਕੰਮ ਕਰਨ ਜੋਗੀ ਹੈਗੀ ਆ? ਉਹਨੂੰ ਸਾਰੀ ਉਮਰ ਬਸ ਇਸੇ ਕੰਮ 'ਚ ਹੀ ਰੱਖਣਾ ਵਾ।
ਡੈਡੀ ਜੀ, ਤੁਹਾਨੂੰ ਮੰਮੀ ਦਾ ਦੁੱਖ ਆਉਂਦਾ ਵਾ ਵੀ ਉਹ ਕੰਮਕਾਰ ਕਰਨ ਡੇ ਆ, ਤੇ ਤੁਹਾਨੂੰ ਮੇਰਾ ਮਾਸਾ ਦੁੱਖ ਨਹੀਂਗਾ? ਤੇ ਤੁਹਾਨੂੰ ਪਤਾ ਮੇਰੇ ਪੈਰ ਤੇ ਸੱਟ ਲੱਗੀ ਸੀ।
ਅਸੀਂ ਰਾਜ, ਸਭ ਕੁਝ ਅੱਖੀਂ ਵੇਖ ਲਿਆ, ਤੇਰਾ ਝੂਠ ਜਿਹੜਾ ਉਹ ਸਾਹਮਣੇ ਆ ਗਿਆ। ਹੁਣ ਬਾਰ-ਬਾਰ ਝੂਠ ਨਹੀਂ ਗਾ ਚੱਲਣਾ। ਨਾਲੇ ਉਹ ਜਿਹੜੇ ਪੈਸੇ ਤੈਨੂੰ ਦਿੱਤੇ ਸੀ ਨਾ, ਉਹ ਮੈਨੂੰ ਦੇ, ਮੈਂ ਲਵਾਵਿਆਂ ਨੂੰ ਦੇਣੇ ਆ।
ਡੈਡੀ ਜੀ, ਕਿਹੜੇ ਪੈਸੇ? ਤੁਹਾਨੂੰ ਪਤਾ ਵਾ ਮੈਂ ਪੱਟੀ ਵੀ ਕਰਾਉਣ ਗਈ ਸੀ ਤੇ ਮੈਂ ਟੂਬ ਵੀ ਲਿਆਂਦੀ ਤੇ ਕਿੰਨੀ ਦਵਾਈ ਮਹਿੰਗੀ ਆਉਂਦੀ ਆ, ਉਹ ਪੈਸੇ ਮੇਰੇ ਕੋਲ ਲੱਗ ਗਏ ਆ ਸਾਰੇ।
ਨਾ ਕੋਈ ਦਵਾਈ ਆਈ ਤੇ ਨਾ ਕੋਈ ਪੱਟੀ, ਇੱਥੇ ਟੱਲੀ ਜਿਹੀ ਬੱਧੀ ਸੀ। ਤੇ ਇਹ ਨਹੀਂ ਉਹ ਝੂਠ ਝਾੜ ਤੇਰੇ ਚੱਲਣੇ। ਉਹ ਪੈਸੇ ਦੇ ਦੇ, ਮੈਂ ਮੁੰਡੇ ਦੇ ਪੈਸੇ ਚੋਂ ਇੱਕ ਪੈਸਾ ਨਹੀਂ ਗਾ ਭੋਰਨਾ, ਲਵਾਵਿਆਂ ਦੇ ਪੈਸੇ ਜ਼ਰੂਰੀ ਦੇਣੇ ਅੱਜ।
ਮੁੰਡਾ ਤੁਹਾਡਾ ਨਾ ਮੈਨੂੰ ਦਵੇ, ਤੇ ਜਿਹੜੇ ਜੇ ਮੈਂ ਤੁਹਾਡੇ ਕੋਲ ਲਏ ਦਵਾਈ ਵਾਸਤੇ, ਉਹ ਮੇਰੇ ਕੋਲ ਤੁਸੀਂ ਦੁਬਾਰਾ ਮੰਗਣ ਲੱਗ ਪਏ ਆ। ਤੇ ਮੈਂ ਇਹ ਘਰ ਦੇ ਵਿੱਚ ਆਈ ਨਹੀਂ, ਮੈਂ ਖਰਚਾ ਕਿੱਥੋਂ ਕਰਨਾ? ਮੁੰਡਾ ਮੇਰਾ ਵੀ ਸਕੂਲ ਜਾਂਦਾ, ਉਹ ਵੀ ਮੇਰੇ ਕੋਲ ਮੰਗਦਾ ਵਾ।
ਜਿਹੜਾ ਮੁੰਡੇ ਦਾ ਖਰਚਾ ਆਖਣ ਡਈ ਆ, ਉਹ ਮੁੰਡੇ ਦੇ ਕਦੀ ਕੋਈ ਉਹਨੂੰ ਰੁਪਈਆ ਦਿੱਤਾ? ਸਾਰਾ ਖਰਚਾ ਤਾਂ ਅਸੀਂ ਚੁੱਕਿਆ ਵਾ। ਤੇ ਬਾਕੀ ਉਹ ਜਿਹੜਾ ਤੂੰ ਆਖਣ ਡਈ ਮੈਂ ਪੱਟੀਆਂ ਲਿਆਉਂਦੀ ਰਹੀ ਆ, ਮਾਰਾਂ ਮੈਂ ਪਿੰਦਰ ਨੂੰ ਆਵਾਜ਼, ਕਿੱਥੋਂ ਲਿਆਏ, ਕਿੰਨ ਦਿੱਤੇ ਪੈਸੇ? ਉਹ ਸਭ ਝੂਠ ਬੋਲ ਕੇ ਲਏ ਨਾ।
ਚਲੋ ਠੀਕ ਹੈ ਡੈਡੀ ਜੀ, ਤੁਸੀਂ ਬੈਠੋ ਤੇ ਮੈਂ ਨਾ ਜਸਨ ਦੀ ਗੋਲਕ ਚੋਂ ਵੇਖ ਕੇ ਤੁਹਾਨੂੰ ਕੱਢ ਦਿੰਨੀ ਆ। ਤੇ ਤੁਹਾਨੂੰ ਹੀ ਪਤਾ ਵਾ ਵੀ ਖਰਚਾ ਮੇਰੇ ਤੇ ਆ, ਤੁਸੀਂ ਹੁਣ ਮੇਰੇ ਤੇ ਮਾਸਾ ਯਕੀਨ ਨਹੀਂ ਕਰਦੇ। ਤੁਹਾਨੂੰ ਮੰਮੀ ਨੇ ਚੁੱਕਿਆ ਵਾ ਤੇ ਤੁਸੀਂ ਮੇਰੇ ਵੱਲ ਆ ਗਏ ਆ। ਉਹ ਪੈਸੇ ਤੁਹਾਨੂੰ ਦਿਖਦੇ ਸੀ ਵੀ ਰਾਜ ਨੂੰ ਮੈਂ ਦਿੱਤੇ ਆ, ਤੇ ਉਹ ਬਹਾਨੇ ਨਾਲ ਕਢਾ ਲੈਣੇ ਆ। ਮੈਂ ਪੈਸੇ ਦੇਣ ਨੂੰ ਨਾ ਜੀਅ ਨਹੀਂ ਕਰਦਾ, ਮੇਰੇ ਬੰਦੇ ਦੀ ਕਮਾਈ ਆ। ਡੈਡੀ ਤੇ ਨਹੀਂਗਾ ਉਦਾਂ ਇੰਨੇ ਜੋਗਾ, ਜਿਹੜੀ ਆ ਜੋਗ ਜੀ ਆ ਨਾ, ਇਹ ਨਹੀਂ ਬਸ ਚੰਬੜੀ ਰਹਿੰਦੀ, ਪੈਸੇ ਲੈ ਲਾ, ਪੈਸੇ ਲੈ ਲਾ ਉਹਦੇ ਕੋਲ। ਆ ਲਓ ਡੈਡੀ ਜੀ ਪੈਸੇ, ਪਰ ਇੱਕ ਗੱਲ ਵਾ, ਮੇਰੇ ਬੰਦੇ ਦੀ ਕਮਾਈ ਆ ਤੇ ਤੁਸੀਂ ਮੁੜ ਕੁੜ ਕੇ ਫੇਰ ਮੇਰੇ ਕੋਲ ਲੈਣ ਆ ਗਏ ਜੇ। ਤੇ ਮੈਂ ਇਹ ਘਰ ਦੀ ਮਾਲਕ ਨਹੀਂ ਗੀ ਹੈਗੀ? ਜੇ ਚਾਰ ਪੈਸੇ ਮੈਂ ਤੁਹਾਡੇ ਕੋਲ ਲੈ ਲਏ ਸੀ ਤੇ ਮੈਨੂੰ ਵੀ ਕਿਤੇ ਥਾਂ ਸੌ ਥਾਂ ਲੋੜ ਹੁੰਦੀ ਆ, ਪਰ ਇਹ ਕੰਮ ਚੰਗਾ ਨਹੀਂ ਤੁਹਾਡੇ ਵਾਸਤੇ ਹੈਗਾ।
ਰਾਜ ਪੁੱਤ, ਤੈਨੂੰ ਹੋ ਕੀ ਗਿਆ ਵਾ? ਕੋਈ ਥੋੜ੍ਹੀ ਬਾਹਲੀ ਸਿਆਣੀ ਬਣ। ਬੰਦੇ ਨਾਲ ਤੇ ਇੱਕ ਵਾਰੀ ਹੋ ਜੇ ਤੇ ਉਹਨੂੰ ਲੱਗ ਜਾਂਦੀ, ਤੇ ਤੈਨੂੰ ਪਤਾ ਨਹੀਂ ਕਿਉਂ ਨਹੀਂ, ਵੀ ਇੰਨੀ ਢੀਠ ਮਿੱਟੀ ਹੋ ਗਈ ਆ ਵੀ ਜਿਹੜੇ ਤੈਨੂੰ ਸਮਝ ਨਹੀਂ ਆਉਣ ਡਈ।
ਡੈਡੀ ਜੀ, ਸਮਝ ਤੇ ਮੈਨੂੰ ਬੜੀ ਸੀ, ਪਰ ਤੁਸੀਂ ਮੈਨੂੰ ਬੇਅਕਲ ਬਣਾਤਾ ਸੀ। ਤੇ ਜਿੰਨੀ ਚੁੱਕਣਾ ਦੇਣ ਡਈ ਆ ਨਾ, ਤੇ ਤੁਹਾਨੂੰ ਮੰਮੀ ਦਿੰਦੀ ਆ, ਤੇ ਉਹਦੀ ਚੁੱਕੇ ਚੁਕਾਏ ਤੁਸੀਂ ਮੇਰੇ ਕੋਲ ਆ ਗਏ। ਜੇ ਤੁਸੀਂ ਮੈਨੂੰ ਦੇ ਹੀ ਦਿੱਤਾ ਸੀ 5-6,000 ਰੁਪਈਆ, ਤੇ ਮੈਂ ਕਿੱਥੋਂ ਵਰਤਣੇ? ਤੇ ਤੁਸੀਂ ਫੇਰ ਲੈਣ ਆ ਗਏ ਜੇ।
ਤੇ ਪੁੱਤ, ਪੈਸੇ ਘਰ 'ਚ ਹੀ ਆ, ਘਰ ਚੋਂ ਹੀ ਵਰਤਣੇ ਆ। ਕੀ ਆਖਰ ਆ ਗਈ ਜੇ ਲਵਾਵਿਆਂ ਨੂੰ ਦੇ ਦਿੰਦੇ, ਘਰੋਂ ਹੀ ਦੇਣੇ ਆ। ਤੇਰੇ ਕੋਲ ਹੋਏ ਤਾਂ ਵੀ, ਜੇ ਸਾਡੇ ਕੋਲ ਹੋਏ ਤਾਂ ਵੀ।
ਤੇ ਸੌ ਥਾਂ ਲੋੜ ਪੈਂਦੀ ਆ, ਮੈਂ ਵੀ ਭੈਣ ਭਰਾ ਵਾਲੀ ਆ, ਨਿਆਣਾ ਵੀ ਮੰਗਦਾ ਵਾ। ਤੁਸੀਂ ਤੇ ਛੇਤੀ ਆਂਦੇ ਵੀ ਜਿਹੜੇ ਦਿੱਤੇ ਆ ਕਢਾ ਲਵਾਂ, ਉਹਨਾਂ ਕੋਲ ਕਢਾ ਲਵਾਂ।
ਜਦੋਂ ਪੈਸੇ ਮੰਗਦੀ ਹੁੰਦੀ ਆ, ਉਹ ਅਸੀਂ ਉਸ ਵੇਲੇ ਤੈਨੂੰ ਦਿੰਦੇ ਕਿ ਨਹੀਂ ਦਿੰਦੇ? ਜੇ ਨਹੀਂ ਦਿੰਦੇ ਤਾਂ ਵੀ ਦੱਸ। ਖਰਚਾ ਤੈਨੂੰ ਦੇਣ ਡਏ, ਹਰ ਇੱਕ ਤੈਨੂੰ ਮੋਹਰੇ ਕੀਤਾ, ਪਰ ਤੂੰ ਥੋੜਾ ਜਿਹਾ ਆਪਣੀ ਨਾ ਜ਼ਬਾਨ ਨਾਲ ਪਿੱਛੇ ਪੈਂਦੀ ਜਾਣ ਡਈ ਆ।
ਮੇਰੀ ਜ਼ਬਾਨ ਜ਼ਿਆਦਾ ਦਿਖਦੀ ਆ? ਤੀਲੀ ਲਾਉਣ ਨੂੰ ਮਾਤਾ ਲਾ ਕੇ ਤੁਹਾਨੂੰ ਇੱਧਰ ਨੂੰ ਤੋਰ ਦਿੰਦੇ ਆ।
ਉਹ ਬਾਬਾ, ਤੇਰੇ ਨਾਲ ਨਹੀਂ ਮੱਥਾ ਲਾਇਆ ਜਾਂਦਾ। ਤੇਰੇ ਨਾਲ ਮੱਥਾ ਲਾਉਣਾ ਉਦਾਂ ਹੀ 95 ਦਾ ਘਾਟਾ ਵਾ।
ਲੈਂਦੇ ਜੇ ਪੈਸੇ?
ਲੈਂਦੇ ਆ, ਵੇਖ ਲੈ ਕੇ ਛੱਡੇ ਮੈਂ ਵੀ।
ਤੇ ਪੈਸੇ ਦੀ ਤੇ ਇਹ ਬੜੀ ਪੁੱਤ ਸੀ, ਇਹ ਤੇ ਕਿਤੇ ਪੈਸਾ ਇਹਦੇ ਹੱਥ 'ਚ ਆ ਜੇ, ਇਹ ਤੇ ਉਸੇ ਵੇਲੇ ਕੁੰਡਲੀ ਮਾਰ ਕੇ ਬਹਿ ਜਾਂਦੀ, ਤੇ ਤੁਹਾਨੂੰ ਇਹਨੇ ਪੈਸੇ ਕਿੱਦਾਂ ਦੇਤੇ?
ਮੈਨੂੰ ਜਾਚ ਵਾ ਲੈਣ ਦੀ ਪੈਸੇ। ਪਹਿਲੋਂ ਤੇ ਮੈਂ ਸੁਣਦਾ ਰਿਹਾ, ਸੁਣਦਾ ਰਿਹਾ, ਕਦੀ ਕੁਛ ਆਖੀ ਜਾਏ, ਕਦੀ ਕੁਛ, ਮੈਨੂੰ ਵੀ ਲੋੜ ਆ। ਫਿਰ ਹਾਰ ਕੇ ਫਿਰ ਮੈਂ ਬੋਲਿਆ ਚੰਗੀ ਤਰ੍ਹਾਂ, ਫੇਰ ਲਿਆਂਦੇ ਨੇ ਕੱਢ ਕੇ।
ਤੇ ਚੰਗਾ ਕੀਤਾ ਨਾ ਬੋਲਿਆ ਹੁਣ ਤੇ ਫੇਰ ਤੁਹਾਨੂੰ ਪੈਸੇ ਦੇਤੇ। ਏਦਾਂ ਹੀ ਮੇਰੇ ਨਾਲ ਕਰਾਉਂਦੀ ਹੁੰਦੀ, ਹੁਣ ਚੰਗਾ ਵਾ, ਏਦਾਂ ਹੀ ਸਿੱਧੇ ਹੋ ਕੇ ਇਹਦੇ ਨਾਲ ਰਹਿਣਾ ਵਾ। ਤੁਸੀਂ ਮੇਰਾ ਸਾਥ ਦਿਓ ਨਾ, ਇਹਦੀ ਕੀ ਜੁਰਤ ਵਾ ਵੀ ਇਹ ਪੈਸੇ ਛੱਡ ਕੇ, ਇਹ ਤੇ ਵੇਖੀ ਜਿਹੜੇ ਰੱਖੇ ਰਖਾਏ ਉਹ ਵੀ ਨਾ ਦਊ ਤੇ ਆਖਿਓ।
ਡੈਡੀ ਗੱਲਾਂ ਕਰੇ, ਡੈਡੀ ਮੈਂ ਨਹੀਂ ਘਰ ਚੋਂ ਫਲਾਣਾ, ਮੇਰੇ ਆਦਮੀ ਦੀ ਕਮਾਈ ਆਉਣ ਡਈ। ਮੈਂ ਆਦਮੀ ਦੀ ਤੇ ਬਾਕੀ ਦੇ ਕਿਹੜੇ ਆ? ਫੜ ਕੇ ਆਏ, ਬਾਕੀ ਦੇ ਵੀ ਘਰ ਦੇ ਵਿੱਚ ਹੀ ਆ।
ਨਹੀਂ।
ਕਹਰ ਮੈਂ ਵੀ ਨਹੀਂ ਅੱਜ ਛੱਡੀ।
ਨਹੀਂ, ਆਦਮੀ ਦੀ ਕਮਾਈ ਆਉਣ ਡਈ ਤੇ ਅਸੀਂ ਘਰੇ ਵਰਤੇ ਆ।
ਹਾਂ।
ਅਸੀਂ ਕਿਹੜਾ ਖਾਈ ਜਾਣ ਡਏ ਆ ਕਿ ਚਾਹੇ ਮੈਂ ਪਿਛਲਿਆਂ ਨੂੰ ਦੇਈ ਜਾਣ ਡਈ ਆ। ਮੈਂ ਤੇ ਕਿਤੇ ਵਾਂਢੇ ਨਾ ਜਾਵਾਂ ਕਿਤੇ ਇਹਦੇ ਤੋਂ ਡਰਦੀ।
ਤੂੰ ਕਾਹਤੋਂ ਡਰੀ ਜਾਨੀ ਆ? ਹੁਣ ਤੈਨੂੰ ਕੋਈ ਡਰਨ ਦੀ ਲੋੜ ਨਹੀਂ ਗੀ। ਹੁਣ ਤੇਰੇ ਨਾਲ ਮੈਂ ਸਾਥ ਦੇਣ ਡਿਆ ਨਾ, ਜਿੱਥੇ ਜਾਣਾ ਹੁੰਦਾ ਐਨ ਜਾਇਆ ਕਰ ਤੂੰ, ਕੋਈ ਘਬਰਾਉਣ ਦੀ ਨਹੀਂ ਲੋੜ, ਚੱਲ ਜੀਂ ਜਿਹੜੇ ਵਾਂਢੇ ਜਾਣਾ ਹੋਊਗਾ।
ਤੇ ਲਵਾਈ ਕਿੰਨੀ ਕੁ ਦੇਣ ਵਾਲੀ ਰਹਿੰਦੀ ਆ?
ਉਹ ਲਵਾਈ ਤੇ ਥੋੜੀ ਦੇਣ ਵਾਲੀ ਦੇ ਦਿੱਤੀ ਆ ਨਾਲ ਨਾਲ ਹੀ ਆ, ਮੈਂ ਬਹਾਨੇ ਨਾਲ ਉਹਦੇ ਕੋਲ ਕਢਾਏ ਆ।
ਤੇ ਚੱਲ ਜਿੰਨੇ ਕੁ ਨਾ ਤੇ ਥੋੜੇ ਜਿਹੇ ਮੈਨੂੰ ਵੀ ਦੇ ਦਿਓ। ਉਹ ਜਿਹੜੇ ਸੂਟ ਖੜਨੇ ਆ ਨਾ, ਉਹਨਾਂ ਦੇ ਨਾਲ 5-500 ਰੁਪਈਆ ਵੀ ਲਾਉਣਾ ਵਾ। ਪਹਿਲੀ ਵਾਰੀ ਅਸੀਂ ਜਾਣਾ ਵਾ ਤੇ ਪੈਸੇ ਸਾਡੇ ਬਣਦੇ ਹੀ ਆ ਨਾ ਨਾਲ ਲਾਉਣੇ।
ਉਹ ਲੈ ਫੜ, ਲੈ ਲਾ, ਤੂੰ ਵੀ ਲੈ ਲਾ ਜਿੰਨੇ ਕੁ ਲੈਣੇ ਆ।
ਡੈਡੀ, ਤੈਨੂੰ ਤੇ ਨਾ ਕੋਈ ਜਵਾਬ ਦੇਣ ਨੂੰ ਮੇਰਾ ਜੀ ਨਹੀਂ ਕਰਦਾ ਵੀ ਤੁਸੀਂ ਸਿਆਣੇ ਬਿਆਣੇ ਹੋ, ਪਰ ਜੀ ਕਰਦਾ ਮਾਤਾ ਨੂੰ ਤੇ ਏਦਾਂ ਮਰੋੜ ਹੀ ਛੱਡਾਂ ਇਹਦੀ ਸੰਘੀ ਨੂੰ।
ਚੰਗਾ ਫਿਰ ਮੈਂ ਨਾਲੇ ਉਹਨਾਂ ਲਵਾਵਿਆਂ ਨੂੰ ਪੈਸੇ ਦੇ ਦੂੰ, ਨਾਲੇ ਮੈਂ ਬੰਬੀ ਤੋਂ ਪਾਣੀ ਵੇਖ ਆਵਾਂ, ਬੰਬੀ ਚੱਲਣ ਡਈ, ਪਾਣੀ ਕਿੱਥੇ ਪੈਣ ਡਿਆ ਵਾ।
ਕੋਈ ਗੱਲ ਨਹੀਂ, ਪੈਸੇ ਤੇ ਮੇਰੇ ਕੋਲ ਹੈਗੇ ਆ, ਆਹ 200-200 ਦੇ ਰੱਖ ਲੈਨੀ ਆ ਤੇ 5-500 ਦੇ ਲਾ ਲੈਨੀ। ਜੇ ਇਹਨੂੰ ਬਹਾਨੇ ਲਾਉਣੇ ਆਉਂਦੇ ਨਾ ਤੇ ਮੈਂ ਵੀ ਬਹਾਨੇ ਨਾਲ ਹੀ ਲਏ ਆ। ਇਹਦੇ ਕੀ ਇਰਾਦੇ ਚ ਵਾ? ਚੱਲ ਏਦਾਂ ਕਰਦੀ ਆ, ਆਹ ਸੱਸ ਦੇ ਲੀੜਿਆਂ 'ਚ ਪਾ ਦਿੰਨੀ ਆ 500 ਤੇ ਆਹ ਨਨਾਣ ਦਿਆਂ 'ਚ ਪਾ ਦਿੰਨੀ ਆ।
ਆਹ Abi ਨੂੰ ਲਾ ਦਿੰਨੀ ਆ, ਨਿਆਣਾ ਹੀ ਆ। ਚਲੋ ਇਹ ਵੀ ਮੇਰੀ ਜ਼ਿੰਮੇਵਾਰੀ ਨਿਬੜੀ। ਵਧੀਆ ਲੀੜੇ ਆਂਦੇ ਆ, ਆਹ ਕਵਲ ਦੇ ਆ, ਵਧੀਆ ਲੀੜੇ ਆ ਲਿਆਂਦੇ ਆ ਵੀ ਮੇਰੀ ਧੀ ਨੂੰ ਕੋਈ ਗੱਲ ਨਾ ਕਰੇ ਵੀ ਲੀੜੇ ਮਾੜੇ ਮੋਟੇ ਦਿੱਤੇ ਆ, ਸੋਹਣੇ ਸੂਟ ਵਾ। ਤੇ ਕੋਈ ਨਹੀਂ, ਜਿਹੜੇ ਕਵਲ ਨੂੰ ਆ ਨਾ, ਇਹ ਆਉਣ ਲੱਗਿਆ ਮੈਂ 1100 ਰੁਪਈਆ ਉਤਾਂ ਹੀ ਉਹਦੇ ਹੱਥ 'ਚ ਫੜਾ ਦੂੰਗੀ। ਮੇਰੀ ਧੀ ਨੂੰ ਕੋਈ ਗੱਲ ਨਾ ਕਰੇ ਵੀ ਇਹਦੀ ਮਾਂ ਨੂੰ ਮਿਲਣਾ ਵਰਤਣਾ ਨਹੀਂ ਗਾ ਆਉਂਦਾ।
ਵੇਖਾਂ ਮਾਤਾ ਦੇ ਕੰਮ, ਕਿੱਡੇ ਕਿੱਡੇ ਭਾਰੇ ਸੂਟ ਨਾ ਕੁੜੀ ਦੇ ਬਣਾ ਕੇ ਲਿਆਈ ਆ, ਉਹਦੀ ਹੋਈ ਮਰ ਚੱਲੀ ਆ। ਬਾਪੂ ਵੀ ਐਡਾ ਮੀਸਣਾ ਵਾ, ਮੇਰੇ ਕੋ ਕਢਾ ਕੇ ਪੈਸੇ ਤੇ ਉਹਦੀ ਮੁੱਠੀ 'ਚ ਦੇਤੇ ਆ, ਲੈ ਲਾ ਲਾ 5-500 ਰੁਪਈਆ, ਤੇ ਤੂੰ ਜੇ ਤੈਨੂੰ ਦੇਤੇ ਆ ਤੇ ਤੂੰ ਸਾਂਭ ਕੇ ਰੱਖ ਲਾ, 5-500 ਦੀ ਕੋਈ ਜ਼ਰੂਰੀ ਆ ਵੀ ਲਾਉਣੀ ਸੀ ਨਾਲ? ਮਾਤਾ, ਸੂਟ ਤੇ ਬੜੇ ਤੂੰ ਚੁਣ ਚੁਣ ਕੇ ਲਿਆਈ ਆ, ਤੇ ਮੈਂ ਵੀ ਇਹੇ ਖਰਾਬ ਕਰੂੰਗੀ, ਚੁਣ ਚੁਣ ਕੇ ਕਰੂੰਗੀ। ਜਿਹੜੇ ਆ ਸੱਸ ਦਾ ਸੂਟ ਵਾ ਨਾ, ਜਦੋਂ ਵੇਖੂਗੀ ਨਾ ਤੇ ਚੰਗਾ ਹੀ ਹੋਊ, ਤੇ ਕਵਲ ਨੂੰ ਤੇ ਚੰਗੇ ਹਾਰ ਪਾਊਗੀ।